ਨਹੀਂ, ਉਹ ਚਾਰ ਕੁ ਪੰਡੇ।
ਅੰਦਰਲੀ।
ਅੰਦਰਲੀ।
ਲੱਦ ਲਿਆ ਓਏ।
ਬੋਲੀ ਕਰੀ ਜਾਂਦਾ ਜੀ 10।
ਅੰਦਰ ਦੀ ਤੂੜੀ ਬੋਲੋ ਜੀ। 250 ਰੁਪਿਆ। ਪੁੱਛਦੇ ਆਂ ਕਿ 55, 60, 65, 70, 75, 80, 85, 90, 95, 300, 5, 10, 15, 20, 25, 325 ਬੋਲਣਾ ਕਿ ਨਹੀਂ? 325 ਰੁਪਏ ਬਈ, ਆ ਜਾ ਦੀਦੀ ਆ।
ਲਓ ਜੀ, 325 ਲੱਗੀ ਤੇ ਅੱਜ ਹੋ ਗਏ ਲੇਟ ਤੇ ਤਿੰਨ ਟਰਾਲੀਆਂ, ਦੋ ਤਿੰਨ ਹੋਰ ਰਹਿ ਗਈਆਂ ਮਗਰ ਤੇ ਅੱਜ ਟਰਾਲੀਆਂ ਵੀ ਥੋੜੀਆਂ ਹੀ ਆਈਆਂ ਸੀ ਤੇ ਬਾਕੀ ਦੇਖਦੇ ਹਾਂ ਆਪਾਂ।
250, 250, 250, 55 ਜੀ, 60, 65, 70, 75, 80, 85, 90, 290 ਬੋਲਣਾ ਕਿ ਨਹੀਂ ਬਾਈ? ਫਰੀਦਕੋਟ ਜਾਏਗਾ, ਫਰੀਦਕੋਟ ਜਾਏਗਾ। 290 ਬੋਲਣਾ ਕਿ ਨਹੀਂ? 300 ਰੁਪਿਆ ਜੀ। ਬੋਲਦਾ ਕੋਈ? ਲੈ ਆ ਜਾ, 400 ਲੈ ਜਾ।
ਲਓ ਜੀ, ਇਹ ਲੱਗੇ 300 ਤੇ ਮਗਰ ਰਹਿ ਗਈਆਂ ਦੋ ਨਗ ਰਹਿ ਗਏ ਸਾਰੇ ਤੇ ਦੇਖਦੇ ਆ ਬਾਕੀ ਰੇਟ ਕਿੱਥੋਂ ਤੱਕ ਜਾਂਦਾ।
ਆ ਜਾ, ਆ ਜਾ ਮਾਤਾ, ਆ ਜਾ ਬੋਲ। ਤੂੜੀ ਵੇਖ ਲੈ, ਮੁੜ ਕੇ ਗਈ, ਆਹ ਚੀਜ਼ ਲੈਣੀ, ਉਹ ਚੀਜ਼ ਲੈਣੀ ਹੈ। ਵਿਖਾਈ ਯਾਰ ਤੂੜੀ ਬਾਈ।
ਉਹ ਵੀ 8 ਕੁਇੰਟਲ।
8 ਹੋ ਜੂ, 9 ਹੋ ਜੂ।
ਕੋਈ ਨਹੀਂ, 9 ਵੀ ਲੈ ਲਾਂਗੇ, 10 ਵੀ ਲੈ ਲਾਂਗੇ, ਪਰ ਤੂੜੀ ਚਾਹੀਦੀ ਹੋਵੇ।
10 11 ਹੋ ਜੂਗੀ ਮਾਤਾ।
ਲੈ ਲਾਂਗੇ ਕੋਈ।
ਬੋਲ ਬਾਈ, 250 ਰੁਪਿਆ। 50, 60, 65, 70, 75, 80, 90, 95, 300। ਬੋਲਣਾ? 5, 10, 15, 20, ਦੱਸੋ।
ਠੀਕ ਹੈ ਭਾਈ।
25, 30, 330 ਰੁਪਇਆ ਬੋਲਣਾ ਕਿ ਨਹੀਂ? 330 ਰੁਪਇਆ ਇੱਧਰ ਆ ਬਾਈ।
ਲਓ ਜੀ, ਇਹ ਹੋਈ ਆ 300 ਤੇ 30 ਰੁਪਏ ਤੇ ਇੱਕ ਟਰਾਲੀ ਰਹਿ ਗਈ ਆ ਤੇ ਬਾਕੀ ਦੇਖਦੇ ਆ ਰੇਟ ਉਹਦਾ ਕਿੱਥੋਂ ਤੱਕ ਜਾਂਦਾ। ਤੇ ਅੱਜ ਜਿਹੜਾ ਥੋੜਾ ਜਿਹਾ ਹੋ ਗਿਆ ਲੇਟ ਤੇ ਰੇਟ ਵੀ ਅੱਜ ਵੀ ਇੱਥੇ ਹੀ ਰਿਹਾ 300 ਦੇ ਆਸ-ਪਾਸ, 320, 30 ਆਸੇ-ਪਾਸੇ ਇੱਥੇ ਬਸ।
ਤੂੰ ਨੰਬਰ ਦੇ ਦੇ, ਤੇਰੇ ਲਾ ਜਾਣਗੇ। ਬੋਲ।
ਲਓ ਜੀ।
ਨੰਬਰ ਲੈ ਬਾਈ ਦਾ।
ਅੱਜ ਟਰਾਲੀਆਂ ਥੋੜ੍ਹੀਆਂ ਆਈਆਂ ਤੇ ਅੱਜ ਗਾਹਕ ਜਿਹੜਾ ਮਤਲਬ ਜ਼ਿਆਦਾ ਸੀਗਾ ਤੇ ਪੂਰੀ ਨਹੀਂ ਆਈ ਤੂੜੀ। ਆਉਂਦੇ ਫਿਰ ਦੁਪਹਿਰੇ ਲਾਹ ਜਾਣਗੇ। ਚੱਲ ਕੋਈ ਨਾ, ਦੇਖਦੇ ਹਾਂ ਅਗਲੀ ਟਰਾਲੀ ਦੀ ਫਿਰ ਬੋਲੀ ਕਿੱਥੋਂ ਤੱਕ ਜਾਂਦੀ ਆ ਤੂੜੀ।
ਆ ਜਾ ਲੈ ਕੇ ਟਰਾਲੀ ਕੱਢ ਦੀ ਇੱਕ। ਕਿਹਦੀ ਹੈ ਜੀ? ਬਾਹਰ ਦੀ। ਬਾਹਰ ਦੀ ਤੂੜੀ ਆਈ, ਐਂ ਨਿਕਲੂ, ਗਿੱਲੀ ਗੁੱਲੀ ਤਾਂ ਨਹੀਂ?
ਹਾਂ, ਗਿੱਲੀ ਨਹੀਂ, ਬਾਕੀ ਗਿੱਲੀ।
ਹਾਂ ਬਾਈ। ਹਾਂ ਬਈ ਕਾਲੇ। 150 ਰੁਪਈਆ ਜੀ। 150। 150। ਬੋਲਾਂ ਬਾਈ ਕਿ ਨਹੀਂ? ਬਾਈ ਜੀ ਪੁੱਛਦੇ ਆ, ਇਹ ਖੜ ਜਾ, ਬਾਅਦ ਚ ਨਾ ਵੇਚੀਂ। 150 ਬੋਲਾਂ ਕਿ ਨਹੀਂ? ਹਾਂਜੀ, ਹੁਣ ਦੱਸ ਨਹੀਂ।
ਲਓ ਜੀ, 150 ਰੁਪਏ ਲੱਗੀ ਸੀ। ਇਹ ਬਾਹਰ ਦੀ ਤੂੜੀ ਸੀ ਤੇ ਥੋੜ੍ਹੀ ਜਿਹੀ ਮੈਲੀ ਕਰਕੇ ਵੀ ਜਿਹੜਾ ਵੀ ਉਹ ਬਾਈ ਕਹਿੰਦਾ ਮੈਂ ਨਹੀਂ ਵੇਚਣੀ। ਤੇ ਧੰਨਵਾਦ ਜੀ ਸਾਰਿਆਂ ਦਾ।